Justin Trudeau ਜੀ ਨੇ ਇਸ ਕਲਾ ਦੀ ਬਹੁਤ ਸ਼ਲਾਘਾ ਕੀਤੀ ਕਿ ਤੁਸੀਂ ਜੋ ਆਰਟ ਕਰ ਰਹੇ ਹੋ, ਇਹ ਵਿਲੱਖਣ ਆ ਦੁਨੀਆ ਦੇ ਵਿੱਚ। ਮੈਂ ਕਿਹਾ ਮੈਂ ਇੱਕ ਇੰਚ ਦੀ ਦੁਨੀਆ ਦੀ ਸਭ ਤੋਂ ਛੋਟੀ ਦਸਤਾਰ ਬਣਾਈ, ਤੇ ਉਹ ਕਹਿੰਦੇ ਵਾਓ।
ਕਦੋਂ ਤੱਕ ਜਿਹੜੇ ਆ ਨਵੇਂ ਜਿਹੜੇ ਮਾਡਲ ਜਿਹੜੇ ਨੇ ਜਾਂ ਤੁਸੀਂ ਬਣਾ ਕੇ ਜਿਹੜੇ ਆ ਉੱਥੇ ਐਸਟੈਬਲਿਸ਼ ਜਿਹੜੇ ਆ ਉਹ ਕਰ ਸਕਦੇ ਹੋ?
ਜਿਹੜੇ ਪ੍ਰੋਜੈਕਟ ਹੈਗੇ ਆ, ਉੱਤੇ ਵਰਕ ਬੜੀ ਜਲਦੀ ਸ਼ੁਰੂ ਕਰਨ ਜਾ ਰਹੇ ਹਾਂ, ਕਿਉਂਕਿ ਲੰਮੇ ਪ੍ਰੋਸੈਸ ਹੁੰਦੇ ਥੋੜ੍ਹੇ ਗੌਰਮੈਂਟ ਨਾਲ ਕੰਮ ਕਰਨਾ। ਇੱਕ ਦਿਨ ਮੈਂ ਘਰੇ ਬੈਠਾ ਸੀ ਤੇ ਫੋਨ ਆਇਆ ਜੀ, ਕਮਾਲ ਹੋ ਗਈ। ਮੈਂ ਕਿਹਾ ਕੀ ਹੋ ਗਿਆ? ਕਹਿੰਦੇ Justin Trudeau ਜੀ ਨੇ ਆਪਣੀ ਅਫੀਸ਼ੀਅਲ Facebook ਤੇ ਤੁਹਾਡੀਆਂ ਫੋਟੋਆਂ ਸ਼ੇਅਰ ਕੀਤੀਆਂ, ਆਪਣੀ ਪੋਸਟ ਪਾਈ ਬਕਾਇਦਾ ਉਹਨਾਂ ਨੇ ਅਫੀਸ਼ੀਅਲ ਕਿ ਅਸੀਂ ਇਹਨਾਂ ਦਾ ਜੋ ਆਰਟ ਵਰਕ ਹੈਗਾ, ਸਪੈਸ਼ਲ ਜੋ ਆਰਟ ਵਰਕ ਹੈ, ਅਸੀਂ ਆਪਣੇ ਅਜਾਇਬ ਘਰਾਂ 'ਚ ਦੇਖਣਾ ਚਾਹਾਂਗੇ।
ਦੋ ਪੱਗ ਵਾਲੇ ਨੌਜਵਾਨ ਜਦੋਂ ਉੱਥੇ ਇਕੱਠੇ ਸੀਗੇ ਤੇ ਅਲੱਗ ਮਾਹੌਲ ਨਜ਼ਰ ਆਇਆ।
ਉਹਨਾਂ ਨੇ ਵੀ ਕਿਹਾ ਵੀ ਅਸੀਂ ਚਾਹੁੰਦੇ ਹਾਂ ਕਿ ਵੱਖ-ਵੱਖ ਜਿਹੜਾ ਸਿੱਖ ਇਤਿਹਾਸ ਨਾਲ ਰਿਲੇਟਡ ਜੋ ਆਰਟ ਵਰਕ ਹੈ ਤੁਹਾਡਾ ਬਣਾ ਕੇ ਇੱਥੇ ਕੈਨੇਡਾ ਦੇ ਵੱਖ-ਵੱਖ ਅਜਾਇਬ ਘਰਾਂ 'ਚ ਸੁਸ਼ੋਭਿਤ ਕੀਤਾ ਜਾਵੇ। ਘਰ ਦੇ ਕਲਾਕਾਰਾਂ ਨੂੰ ਇਹਨਾਂ ਨੂੰ ਸਾਂਭਣਾ ਆਉਂਦਾ ਨਹੀਂ ਗਾ ਮੇਰੇ ਖਿਆਲ ਨਾਲ। ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਮੀਡੀਆ ਦੇ ਵਿੱਚ ਕਹਿਣਾ ਚਾਹੂੰਗਾ।
ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਸੀਗਾ ਉਸ ਸਮੇਂ?
ਬੜੀ ਜੀ ਐਨਰਜੀ ਨਾਲ ਭਰਪੂਰ ਸੀਗੇ। ਤੁਸੀਂ ਜਦੋਂ ਵੀਡੀਓ 'ਚ ਵੀ ਦੇਖੋਗੇ, ਬੜੀ ਐਨਰਜੀ ਦੇ ਨਾਲ, ਬੜੇ ਸਤਿਕਾਰ ਦੇ ਨਾਲ, ਅੱਖਾਂ ਨਜ਼ਰਾਂ ਝੁਕਾ ਕੇ ਤੇ ਨਜ਼ਰਾਂ ਮਿਲਾ ਕੇ ਉਹਨਾਂ ਨੇ ਉਹ ਜਿਹੜਾ ਮੇਰੇ ਨਾਲ ਹੱਥ ਜਦੋਂ ਮਿਲਾਇਆ।
ਵਿਦੇਸ਼ ਦੀ ਧਰਤੀ ਤੇ ਆਪਣਾ ਵੱਖਰਾ ਨਾਮ ਕਮਾਉਣ ਵਾਲੇ ਗੁਰਪ੍ਰੀਤ ਸਿੰਘ ਪੇਪਰ artist ਅੱਜ ਪੰਜਾਬ ਦੇ ਵਿੱਚ ਅਤੇ ਖਾਸ ਤੌਰ ਤੇ ਆਪਣੇ ਜੱਦੀ ਘਰ ਦੇ ਵਿੱਚ ਮੌਜੂਦ ਨੇ। ਬੇਸ਼ੱਕ ਗੁਰਪ੍ਰੀਤ ਸਿੰਘ ਪੇਪਰ artist ਵੱਲੋਂ ਲੰਮੇ ਚਿਰ ਤੋਂ ਗੁਰੂ ਸਾਹਿਬਾਨ ਦੇ ਜਨਮ ਸਥਾਨ ਬਣਾਏ ਗਏ, ਲੇਕਿਨ ਉਸ ਤੋਂ ਬਾਅਦ ਉਹਨਾਂ ਵੱਲੋਂ ਜਿੱਦਾਂ ਹੀ ਕੈਨੇਡਾ ਦੀ ਧਰਤੀ ਦੇ ਵਿੱਚ ਪੀਆਰ ਲਿੱਤੀ ਗਈ ਤਾਂ ਬਹੁਤ ਸਾਰਾ ਪਿਆਰ ਉਹਨਾਂ ਨੂੰ ਕੈਨੇਡਾ ਦੇ ਵਿੱਚ ਮਿਲਦਾ ਹੋਇਆ ਨਜ਼ਰ ਆਇਆ, ਜਿਸ ਦੀ ਜਿੰਦਾ ਜਾਗਦਾ ਮਿਸਾਲ ਹੈ Justin Trudeau. Justin Trudeau ਵੱਲੋਂ ਆਪਣੀਆਂ ਜੋ ਸੋਸ਼ਲ ਮੀਡੀਆ ਪਲੇਟਫਾਰਮ ਨੇ ਉਸ ਉੱਤੇ ਗੁਰਪ੍ਰੀਤ ਸਿੰਘ ਪੇਪਰ artist ਦਾ ਜਿਹੜੀਆਂ ਨੇ ਉਹ ਯਾਦਗਾਰ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਤੇ ਗੁਰਪ੍ਰੀਤ ਸਿੰਘ ਪੇਪਰ artist ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਦੇ ਨੇ ਕਿਸ ਤਰ੍ਹਾਂ ਦਾ ਉਹਨਾਂ ਨੂੰ ਮਹਿਸੂਸ ਹੋਇਆ ਹੋਵੇਗਾ, ਕਿਉਂਕਿ ਅਕਸਰ ਹੀ ਲੋਕ Justin Trudeau ਦੇ ਨਾਲ ਫੋਟੋ ਖਿਚਾਉਣ ਵਾਸਤੇ ਤਰਸਦੇ ਰਹਿੰਦੇ ਨੇ। ਗੁਰਪ੍ਰੀਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਜੀ, Justin Trudeau ਆਪਣੇ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੀਆਂ ਫੋਟੋਆਂ ਜਿਹੜੀਆਂ ਨੇ ਉਹ ਪੋਸਟ ਕਰ ਰਹੇ ਨੇ ਤੇ ਮਾਣ ਮਹਿਸੂਸ ਕਰ ਰਹੇ ਨੇ ਕਿ ਇੱਕ ਪੱਗਧਾਰੀ ਨੌਜਵਾਨ ਜਿਹੜਾ ਸਾਡੇ ਨਾਲ ਹੈ?
ਮੈਂ ਮਾਣ ਤਾਂ ਬਹੁਤ ਮਹਿਸੂਸ ਹੋਇਆ, ਕਿਉਂਕਿ ਵਿਸਾਖੀ ਦੇ ਦਿਨਾਂ ਦੀ ਗੱਲ ਹੈ ਤੇ ਸਾਨੂੰ ਇੱਕ ਇਨਵੀਟੇਸ਼ਨ ਆਉਂਦਾ ਪਾਰਲੀਮੈਂਟ ਤੋਂ, ਕੈਨੇਡੀਅਨ ਪਾਰਲੀਮੈਂਟ ਤੋਂ, ਕਿ ਤੁਸੀਂ ਆਪਣੇ ਪਰਿਵਾਰ ਦੇ ਨਾਲ ਇੱਥੇ ਸ਼ਾਮਿਲ ਹੋਵੋ ਇਸ ਇਵੈਂਟ ਦੇ ਵਿੱਚ।
ਤੇ ਬੜਾ ਮਾਣ ਮਹਿਸੂਸ ਹੋਇਆ ਤੇ ਨਾਲ ਹੀ ਬਹੁਤ ਚੰਗਾ ਲੱਗਿਆ ਮਾਨਯੋਗ ਪ੍ਰਧਾਨ ਮੰਤਰੀ ਜੋ Justin Trudeau ਜੀ ਤੇ ਉਹਦੇ ਨਾਲ ਨਾਲ ਜਿੰਨੀ ਵੀ ਮਿਨਿਸਟਰੀ ਹੈ ਉੱਥੇ ਸਾਰਿਆਂ ਨੂੰ ਮਿਲੇ ਤੇ Justin Trudeau ਜੀ ਨੇ ਇਸ ਕਲਾ ਦੀ ਬਹੁਤ ਸ਼ਲਾਘਾ ਕੀਤੀ ਕਿ ਤੁਸੀਂ ਜੋ ਆਰਟ ਕਰ ਰਹੇ ਹੋ ਇਹ ਵਿਲੱਖਣ ਹੈ ਦੁਨੀਆ ਦੇ ਵਿੱਚ ਤੇ ਅਸੀਂ ਚਾਹਾਂਗੇ ਕਿ ਇਸ ਕਲਾ ਨੂੰ ਅਸੀਂ ਆਪਣੇ ਜੋ ਕੈਨੇਡੀਅਨ ਮਿਊਜ਼ੀਅਮ ਨੇ ਟੋਰਾਂਟੋ ਦੇ ਵਿੱਚ ਜਾਂ ਹੋਰ ਸਟੇਟਾਂ ਦੇ ਵਿੱਚ, ਉੱਥੇ ਵੀ ਤੁਹਾਡੀ ਕਲਾ ਜਿਹੜੀ ਰੱਖੀ ਜਾਵੇ।
ਅ, ਗੁਰਪ੍ਰੀਤ ਜੀ, ਕੋਈ ਗੱਲਬਾਤ ਹੋਈ ਕਿ ਕਦੋਂ ਤੱਕ ਜਿਹੜੇ ਆ ਨਵੇਂ ਜਿਹੜੇ ਮਾਡਲ ਜਿਹੜੇ ਨੇ ਜਾਂ ਤੁਸੀਂ ਬਣਾ ਕੇ ਜਿਹੜੇ ਆ ਉੱਥੇ ਐਸਟੈਬਲਿਸ਼ ਜਿਹੜੇ ਆ ਉਹ ਕਰ ਸਕਦੇ ਹੋ?
ਹਾਂਜੀ, ਉਹ ਪਾਈਪਲਾਈਨ 'ਚ ਸਾਰਾ ਕੰਮ ਚੱਲ ਰਿਹਾ ਅੰਡਰ, ਅਸੀਂ ਸਾਰਾ ਪ੍ਰੋ- ਅ, ਜਿਹੜੇ ਪ੍ਰੋਜੈਕਟ ਹੈਗੇ ਆ ਉਹ ਤੇ ਵਰਕ ਬੜੀ ਜਲਦੀ ਸ਼ੁਰੂ ਕਰਨ ਜਾ ਰਹੇ ਹਾਂ, ਕਿਉਂਕਿ ਲੰਮੇ ਪ੍ਰੋਸੈਸ ਹੁੰਦੇ ਥੋੜ੍ਹੇ ਗੌਰਮੈਂਟ ਨਾਲ ਕੰਮ ਕਰਨਾ, ਤੇ ਬੜੀ ਜਲਦੀ ਤੁਹਾਨੂੰ ਖੁਸ਼ਖਬਰੀ ਸੁਣਾਵਾਂਗੇ। ਤੇ ਉਹਦੇ ਨਾਲ ਨਾਲ ਹੀ ਮੈਂ ਤੁਹਾਨੂੰ ਦੱਸਾਂ ਕਿ ਆਸਟ੍ਰੇਲੀਆ ਦੀ ਪਾਰਲੀਮੈਂਟ ਪਾਰਲੀਮੈਂਟ ਵੱਲੋਂ, ਕਿਉਂਕਿ ਮੈਂ ਬੀਤੇ ਦੋ ਤਿੰਨ ਮਹੀਨਿਆਂ ਤੋਂ ਅ, ਆਸਟ੍ਰੇਲੀਆ ਦੇ ਵਿੱਚ ਸੀ, ਤੇ ਉਹਨਾਂ ਨੇ ਵੀ ਬੜੇ ਵੱਡੇ ਪੱਧਰ ਤੇ ਮਾਨ ਸਨਮਾਨ ਬਖਸ਼ਿਆ, ਪਾਰਲੀਮੈਂਟ ਦੇ ਵਿੱਚ ਬੁਲਾ ਕੇ ਦੋ ਤਿੰਨ ਵਾਰੀ ਈਵਨ ਮੈਂ ਉੱਥੇ ਵਿਜ਼ਿਟ ਕੀਤਾ ਤੇ ਉਹਨਾਂ ਨੇ ਵੀ ਜਿਹੜਾ ਹੈਗਾ ਆਸ਼ਵਾਸਨ ਦਿੱਤਾ ਹੈ ਕਿ ਆਪਣੀ ਪੋਸਟ ਪਾਈ ਹੈ ਬਕਾਇਦਾ ਉਹਨਾਂ ਨੇ ਆਫੀਸ਼ੀਅਲ ਕਿ ਅਸੀਂ ਇਹਨਾਂ ਦਾ ਜੋ ਆਰਟ ਵਰਕ ਹੈਗਾ, ਸਪੈਸ਼ਲ ਜੋ ਆਰਟ ਵਰਕ ਹੈ, ਅਸੀਂ ਆਪਣੇ ਅਜਾਇਬ ਘਰਾਂ 'ਚ ਦੇਖਣਾ ਚਾਹਾਂਗੇ।
ਅ, ਗੁਰਪ੍ਰੀਤ ਜੀ, ਕਿੰਨਾ ਕੁ ਮਾਣ ਮਹਿਸੂਸ ਹੁੰਦਾ? ਅਕਸਰ ਹੀ ਪੱਗ ਨੂੰ ਲੈ ਕੇ ਵਿਦੇਸ਼ਾਂ ਦੇ ਵਿੱਚ ਅਲੱਗ-ਅਲੱਗ ਖਬਰਾਂ ਸਾਹਮਣੇ ਆਉਂਦੀਆਂ ਨੇ। ਜਦੋਂ ਇੱਕ ਤੁਸੀਂ Justin Trudeau ਨੂੰ ਮਿਲੇ ਜਾਂ ਆਸਟ੍ਰੇਲੀਅਨ ਪ੍ਰਾਈਮ ਜਿਹੜਾ ਪਾਰਲੀਮੈਂਟ 'ਚ ਗਏ, ਉਦੋਂ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਨਜ਼ਰ ਆਇਆ ਔਰ ਕਿਸ ਤਰ੍ਹਾਂ ਦਾ ਅਨੁਭਵ ਰਿਹਾ ਤੁਹਾਡਾ?
ਦੇਖੋ ਜੀ, ਜਦੋਂ ਮੈਂ Justin Trudeau ਜੀ ਨੂੰ ਓਟਵਾ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਮਿਲਦਾ ਤੇ ਅਗਲੇ ਦਿਨ ਹੀ ਮੈਨੂੰ ਫੋਨ ਆ ਰਹੇ ਜਗ੍ਹਾ ਜਗ੍ਹਾ ਤੋਂ। ਇੱਕ ਦਿਨ ਮੈਂ ਘਰੇ ਬੈਠਾ ਸੀ ਤੇ ਫੋਨ ਆਇਆ ਜੀ, ਕਮਾਲ ਹੋ ਗਈ। ਮੈਂ ਕਿਹਾ ਕੀ ਹੋ ਗਿਆ? ਕਹਿੰਦੇ Justin Trudeau ਜੀ ਨੇ ਆਪਣੀ ਆਫੀਸ਼ੀਅਲ Facebook ਤੇ ਅ, ਤੁਹਾਡੀਆਂ ਫੋਟੋਆਂ ਸ਼ੇਅਰ ਕੀਤੀਆਂ ਨੇ। ਮੈਂ ਕਿਹਾ ਬੜੀ ਵੱਡੀ ਗੱਲ ਹੈ, ਨਾ ਸਿਰਫ ਮੇਰੇ ਲਈ, ਪੰਜਾਬੀਆਂ ਲਈ, ਇੱਕ ਅ, ਹਰ ਇੱਕ ਸਿੱਖ ਧਾਰੀ ਇਨਸਾਨ ਲਈ, ਕਿਉਂਕਿ ਇੱਕ ਇੱਕ ਸਿੱਖ ਨੂੰ ਸਨਮਾਨ ਦਿੱਤਾ ਉਸ ਇਨਸਾਨ ਨੇ, ਖਾਸ ਕਰਕੇ ਇੱਕ ਕਲਾਕਾਰ ਨੂੰ ਤਾਂ ਦਿੱਤਾ ਹੀ ਦਿੱਤਾ, ਇੱਕ ਸਿੱਖ ਨੂੰ ਵੀ ਸਨਮਾਨ ਦਿੱਤਾ ਹੈ, ਕਿਉਂਕਿ ਉਹ ਸਿੱਖਾਂ ਬਾਰੇ ਅੱਛੀ ਤਰ੍ਹਾਂ ਜਾਣਦੇ ਨੇ। ਤੇ ਮੈਂ ਉਹਨਾਂ ਨੂੰ ਜਦੋਂ ਜ਼ਿਕਰ ਕੀਤਾ ਕਿ ਮੈਂ ਉਸ ਧਰਤੀ ਤੋਂ ਆਇਆ ਜੋ ਗੁਰੂ ਰਾਮਦਾਸ ਪਾਤਸ਼ਾਹ ਜੀ ਦਰਬਾਰ ਸਾਹਿਬ ਤੋਂ, ਤੇ ਉਹ ਕਹਿੰਦਾ ਹਾਂ ਹਾਂ, ਬਹੁਤ ਅ, ਜਾਣਦਾ ਮੈਂ ਚੰਗੀ ਤਰ੍ਹਾਂ, ਮੈਂ ਵਿਜ਼ਿਟ ਕੀਤਾ। ਤੇ ਕਲਾ ਦੀ ਸ਼ਲਾਘਾ ਉਹਦੇ ਨਾਲ ਕਰਦਿਆਂ ਉਹਨਾਂ ਨੇ ਨਾਲ ਕਿਹਾ ਵੀ ਮੈਂ ਚਾਹੁੰਦਾ ਕਿ ਤੁਹਾਡੀ ਜਿਹੜੀ ਕਲਾ ਸਾਡੇ ਅਜਾਇਬ ਘਰਾਂ ਦਾ ਸ਼ਿੰਗਾਰ ਬਣੇ।
ਕੀ ਲੱਗਦਾ ਕਿ ਹਰਜੀਤ ਸਿੰਘ ਸੱਜਣ ਹੋਣੇ ਜਿਹੜੇ ਸੀਗੇ ਉਹ ਵੀ ਉਹਨਾਂ ਦੇ ਅ, ਇੱਕ ਫੈਮਿਲੀ ਮੈਂਬਰ ਵਾਂਗੂ ਨੇ, ਕੀ ਲੱਗਦਾ ਉਹਦਾ ਵੀ ਇੰਪੈਕਟ ਪਿਆ? ਔਰ ਦੋ ਪੱਗ ਵਾਲੇ ਨੌਜਵਾਨ ਜਦੋਂ ਉੱਥੇ ਇਕੱਠੇ ਸੀਗੇ ਤੇ ਅਲੱਗ ਮਾਹੌਲ ਨਜ਼ਰ ਆਇਆ ਕਿ ਵਾਕਈ ਅੱਜ ਪੱਗ ਦਾ ਜਿਹੜਾ ਰੁਤਬਾ ਸੀਗਾ ਉਹ ਉਨਾ ਪ੍ਰੋਪਰ ਮਿਲ ਪਾਇਆ?
ਦੇਖੋ ਜੀ, ਹਰਜੀਤ ਸਿੰਘ ਸੱਜਣ ਵੀ ਬੜੇ ਪਿਆਰ ਨਾਲ ਮਿਲੇ, ਅਸੀਂ ਅ, ਕਾਫੀ ਟਾਈਮ ਇਕੱਠੇ ਬਿਤਾਇਆ, ਅਸੀਂ ਤਕਰੀਬਨ ਸਾਰਾ ਦਿਨ ਪਾਰਲੀਮੈਂਟ 'ਚ ਹੀ ਸੀਗੇ ਤੇ ਉਹਨਾਂ ਨੇ ਵੀ ਕਲਾ ਦੀ ਬਹੁਤ ਸ਼ਲਾਘਾ ਕੀਤੀ। ਨਾਲੇ ਉਹ ਵੈਸੇ ਵੀ ਗੁਰਸਿੱਖ ਨੇ, ਸਾਡੇ ਪੰਜਾਬ ਦੀ ਸ਼ਾਨ ਨੇ, ਉਹ ਦਸਤਾਰਧਾਰੀ ਨੇ, ਤੇ ਉਹਨਾਂ ਨੇ ਵੀ ਕਿਹਾ ਵੀ ਅਸੀਂ ਚਾਹੁੰਦੇ ਹਾਂ ਕਿ ਵੱਖ-ਵੱਖ ਜਿਹੜਾ ਸਿੱਖ ਇਤਿਹਾਸ ਨਾਲ ਰਿਲੇਟਡ ਜੋ ਆਰਟ ਵਰਕ ਹੈ ਤੁਹਾਡਾ ਬਣਾ ਕੇ ਇੱਥੇ ਕੈਨੇਡਾ ਦੇ ਵੱਖ-ਵੱਖ ਅਜਾਇਬ ਘਰਾਂ 'ਚ ਸੁਸ਼ੋਭਿਤ ਕੀਤਾ ਜਾਵੇ। ਦੂਜੀ ਗੱਲ, ਉਹਦੇ ਨਾਲ ਨਾਲ ਹੋਰ ਵੀ ਮਿਨਿਸਟਰੀ ਜਿਵੇਂ ਕਿ ਆਪਣੇ ਮਾਰਕ ਮਿਲਰ ਮਿਲਰ ਨੇ ਜੋ ਕਿ ਕੈਨੇਡੀਅਨ ਜਿੱਥੇ ਮੈਂਬਰ ਆਫ ਪਾਰਲੀਮੈਂਟ ਨੇ, ਉਹਦੇ ਨਾਲ ਨਾਲ ਇਮੀਗ੍ਰੇਸ਼ਨ ਐਂਡ ਸਿਟੀਜ਼ਨਸ਼ਿਪ ਮਿਨਿਸਟਰ ਨੇ, ਉਹ ਵੀ ਜਦੋਂ ਮਿਲੇ ਤੇ ਮੈਨੂੰ ਮੈਂ ਉਹਨਾਂ ਨੂੰ ਜ਼ਿਕਰ ਕੀਤਾ ਦੁਨੀਆ ਦੀ ਸਭ ਤੋਂ ਛੋਟੀ ਇੱਕ ਇੰਚ ਦੀ ਦਸਤਾਰ ਦਾ। ਉਹਨਾਂ ਨੇ ਪੁੱਛਿਆ ਵੀ ਤੁਹਾਡੇ ਸਤਾਰਾਂ ਵਰਲਡ ਰਿਕਾਰਡ ਜਿਹੜੇ ਨੇ ਕਿਸ ਕਿਸ ਚੀਜ਼ ਦੇ ਨੇ? ਤੇ ਸਭ ਤੋਂ ਪਹਿਲਾਂ ਜਦੋਂ ਮੈਂ ਜ਼ਿਕਰ ਕੀਤਾ ਸਾਡੀ ਦਸਤਾਰ ਸਿਰ ਦੀ ਸ਼ਾਨ, ਮੈਂ ਕਿਹਾ ਮੈਂ ਇੱਕ ਇੰਚ ਦੀ ਦੁਨੀਆ ਦੀ ਸਭ ਤੋਂ ਛੋਟੀ ਦਸਤਾਰ ਬਣਾਈ, ਤੇ ਉਹ ਕਹਿੰਦੇ ਵਾਓ, it's amazing.
ਹੂੰ ਹੂੰ ਹੂੰ
ਕਹਿੰਦਾ ਉਹ ਹੈਗੀ ਤੁਹਾਡੇ ਕੋਲ, ਮੈਂ ਵੇਖਣਾ ਚਾਹੂੰਗਾ। ਤੇ ਮਤਲਬ ਉਹਨਾਂ ਦੀ ਜੋ ਐਕਸਾਈਟਮੈਂਟ ਸੀਗੀ, ਉਹ ਦੱਸਦੀ ਹੈ ਕਿ ਕਲਾ ਦੀ ਕਿੰਨੀ ਕਦਰ ਕਰਦੇ ਉਹ ਲੋਕ।
ਹੂੰ
ਤੇ ਉਹਦੇ ਨਾਲ ਨਾਲ ਹੀ ਜਦੋਂ ਅਸੀਂ Justin Trudeau ਜੀ ਨੂੰ ਮਿਲੇ ਜਾਂ ਹੋਰ ਮਿਨਿਸਟਰੀ ਜਿੰਨੀ ਵੀ ਹੈਗੀ ਹੈ, ਕਮਲ ਖੈਰਾ ਜੀ, ਰੂਬੀ ਸਹੋਤਾ ਜੀ ਜਾਂ ਹੋਰ ਜਿਹੜੇ ਵੈਨਕੂਵਰ ਦੇ ਜਿਹੜੇ ਜਿੰਨੇ ਵੀ ਐਮਪੀ ਸੀਗੇ ਸਾਹਿਬਾਨ, ਬਹੁਤ ਹੀ ਵੱਡੇ ਲੈਵਲ ਤੇ ਉਹਨਾਂ ਨੇ ਐਪਰੀਸ਼ੀਏਟ ਕੀਤਾ ਤੇ ਮਹਿਸੂਸ ਹੋਇਆ ਵਾਕਈ ਕਲਾ ਦੀ ਕਦਰ ਕਰਨੀ ਇਹਨਾਂ ਨੂੰ ਆਉਂਦੀ ਹੈ।
ਅ, ਦੋਨੋਂ ਕੰਟਰੀਜ਼ ਦੀ ਗੱਲ ਕੀਤੀ ਜਾਵੇ ਤਾਂ ਦੋਨਾਂ 'ਚ ਕੀ ਡਿਫਰੈਂਸ ਦੇਖਦੇ ਹੋ, ਇੰਡੀਆ ਦੇ ਤੇ ਕੈਨੇਡਾ ਦੇ ਵਿੱਚ?
ਉਹ ਜੀ ਦੇਖੋ, ਮੈਂ ਬਾਰਾਂ ਤਕਰੀਬਨ ਚੌਵੀ ਸਾਲ ਤੋਂ ਇਸ ਆਰਟ ਵਰਕ ਦੇ ਨਾਲ ਜੁੜਿਆ, ਸੰਨ ਦੋ ਹਜ਼ਾਰ ਸ਼ੁਰੂ ਕੀਤਾ ਸੀ ਤੇ ਬਾਈ ਸਾਲਾਂ ਦੇ ਵਿੱਚ ਜਿੰਨੀਆਂ ਵੱਖ-ਵੱਖ ਕੰਟਰੀਆਂ ਦੇ ਵਿੱਚ ਵਿਜ਼ਿਟ ਕਰਨ ਦਾ ਮੌਕਾ ਮਿਲਿਆ, England, France, Italy, Germany, Singapore, Malaysia, ਹੋਰ ਕਈ ਕੰਟਰੀਆਂ ਦੇ ਵਿੱਚ, ਉਥੋਂ ਦਾ ਬਹੁਤ ਸਾਰੇ ਮਾਨ ਸਨਮਾਨ ਪ੍ਰਾਪਤ ਹੁੰਦੇ ਰਹੇ ਹੈ। ਲੇਕਿਨ ਜੇ ਆਪਾਂ ਪੰਜਾਬ ਲੈਵਲ ਤੇ ਗੱਲ ਕਰੀਏ, ਸਰਕਾਰਾਂ ਲੈਵਲ ਤੇ ਜਾਂ ਆਪਣੀਆਂ ਧਾਰਮਿਕ ਅਦਾਰਿਆਂ ਬਾਰੇ, ਤੇ ਉਹ ਮੀਡੀਆ ਵੀ ਭਲੀ ਭਾਂਤੀ ਜਾਣਦੀ ਕਿ ਬਹੁਤ ਵਾਰੀ ਸੰਪਰਕ ਹੁੰਦਾ ਰਿਹਾ, ਲੇਕਿਨ ਪਤਾ ਨਹੀਂ ਕਿਉਂ ਘਰ ਦੇ ਕਲਾਕਾਰਾਂ ਨੂੰ ਇਹਨਾਂ ਨੂੰ ਸਾਂਭਣਾ ਆਉਂਦਾ ਨਹੀਂਗਾ। ਮੇਰੇ ਖਿਆਲ ਨਾਲ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਮੀਡੀਆ ਦੇ ਵਿੱਚ ਕਹਿਣਾ ਚਾਹੂੰਗਾ, ਇਹਨਾਂ ਤੋਂ ਘਰ ਦੇ ਚੰਗੇ ਕਲਾਕਾਰ, ਚੰਗੇ ਖਿਡਾਰੀ, ਚੰਗੇ ਲਿਖਾਰੀ, ਚੰਗੇ ਐਥਲੀਟ, ਚੰਗਾ ਸਮਾਜ ਨੂੰ ਕੋਈ ਕਾਰਜ ਕਰਦੇ ਨੇ, ਉਹ ਨਹੀਂ ਇਹਨਾਂ ਤੋਂ ਸਾਂਭੇ ਜਾਂਦੇ। ਮੈਂ ਕਲੀਅਰ ਤੌਰ ਤੇ ਕਹਿਣਾ ਚਾਹੂੰਗਾ, ਜਦ ਕਿ ਸਾਂਭਣਾ ਚਾਹੀਦਾ।
ਤੇ ਕੈਨੇਡਾ ਦੇ ਵਿੱਚ ਗਏ, ਮਾਣ ਮਹਿਸੂਸ ਹੋਇਆ ਜਦੋਂ ਤੁਸੀਂ ਉੱਥੇ ਪਹੁੰਚੇ ਹੋਵੋਗੇ? ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਸੀਗਾ ਉਸ ਸਮੇਂ? ਕਿਉਂਕਿ ਕਹਿੰਦੇ ਕੈਨੇਡੀਅਨ ਜਦੋਂ ਪ੍ਰਾਈਮ ਮਿਨਿਸਟਰ ਨੂੰ ਮਿਲਣਾ ਹੋਵੇ ਜਾਂ ਪ੍ਰੈਜ਼ੀਡੈਂਟ ਨੂੰ ਮਿਲਣਾ ਹੋਵੇ ਤੇ ਅਲੱਗ ਇੱਕ ਬੰਦੇ ਦੀ ਅ, ਖੁਸ਼ੀ ਹੁੰਦੀ ਮਨ ਦੇ ਵਿੱਚ। ਕਿਸ ਤਰ੍ਹਾਂ ਦਾ ਉਤਸ਼ਾਹ ਸੀਗਾ ਉਸ ਵੇਲੇ ਤੁਹਾਡੇ?
ਬੜੀ ਜੀ ਐਨਰਜੀ ਨਾਲ ਭਰਪੂਰ ਸੀਗਾ। ਤੁਸੀਂ ਜਦੋਂ ਵੀਡੀਓ 'ਚ ਵੀ ਦੇਖੋਗੇ, ਬੜੀ ਐਨਰਜੀ ਦੇ ਨਾਲ, ਬੜੇ ਸਤਿਕਾਰ ਦੇ ਨਾਲ, ਅੱਖਾਂ ਨਜ਼ਰਾਂ ਝੁਕਾ ਕੇ ਤੇ ਨਜ਼ਰਾਂ ਮਿਲਾ ਕੇ ਉਹਨਾਂ ਨੇ ਉਹ ਜਿਹੜਾ ਮੇਰੇ ਨਾਲ ਹੱਥ ਜਦੋਂ ਮਿਲਾਇਆ, ਤੇ ਮੇਰੇ ਲਈ ਵੀ ਇੱਕ ਵੱਖਰਾ ਜਿਹਾ ਅਨੁਭਵ ਸੀਗਾ। ਮੈਨੂੰ ਐਂ ਲੱਗ ਰਿਹਾ ਸੀ ਉਹ ਮੇਰੇ ਨਾਲ ਨਹੀਂ, ਸਮੁੱਚੀ ਸਿੱਖ ਕੌਮ ਦੇ ਨਾਲ ਹੱਥ ਮਿਲਾ ਰਹੇ ਨੇ, ਕਿਉਂਕਿ ਸਿੱਖਾਂ ਦਾ ਹਮੇਸ਼ਾ ਉਹਨਾਂ ਨੇ ਪਿਆਰ ਸਤਿਕਾਰ ਦਿੱਤਾ, ਪਹਿਲ ਦਿੰਦੇ ਹਮੇਸ਼ਾ ਉਹ, ਤੇ ਸਾਡੇ ਸਾਰੇ ਪੰਜਾਬੀਆਂ ਲਈ ਬੜੀ ਮਾਣ ਵਾਲੀ ਗੱਲ ਹੈ।
ਹੂੰ
ਤੇ ਐਜ ਏ ਸਿੱਖ ਮੈਂ ਆਪਣੇ ਕਲਾ ਰਾਹੀਂ ਕੋਈ ਸਮਰਪਣ ਇਹੋ ਜਿਹਾ ਕਰ ਸਕਾਂ, ਡੈਡੀਕੇਸ਼ਨ ਦੇ ਸਕਾਂ ਕਿ ਮੇਰਾ ਆਰਟ ਵਰਕ ਬਣਿਆ, ਕੋਈ ਸਿੱਖ ਆਰਟ ਬਣਿਆ, ਉੱਥੋਂ ਦੇ ਅਜਾਇਬ ਘਰਾਂ ਤੇ ਸ਼ਿੰਗਾਰ ਬਣੇ, ਉਹ ਮੇਰੇ ਲਈ ਨਹੀਂ, ਸਾਰੇ ਪੰਜਾਬੀਆਂ ਲਈ ਮਾਣ ਵਾਲੀ ਗੱਲ ਹੈ।
ਅ, ਜੇਕਰ ਉ- ਉੱਥੇ ਦੀ ਗਵਰਨਮੈਂਟ ਦੀ ਗੱਲ ਕੀਤੀ ਜਾਵੇ ਤੇ ਕਿਸ ਤਰ੍ਹਾਂ ਦਾ ਸਹਿਯੋਗ ਨਜ਼ਰ ਆਉਂਦਾ ਉੱਥੇ? ਇੱਥੇ ਦੇ ਹਾਲਾਤ ਤੁਸੀਂ ਅਸੀਂ ਤਾਂ ਲੰਮੇ ਚਿਰ ਤੋਂ ਤੁਹਾਨੂੰ ਜਾਣਦੇ ਜੋ ਹਾਲਾਤ ਬਣੇ, ਉੱਥੇ ਦੀ ਸਰਕਾਰ ਦਾ ਕਿਸ ਤਰ੍ਹਾਂ ਦਾ ਐਟੀਟਿਊਡ ਰਹਿੰਦਾ ਜਾਂ ਕਿਸ ਤਰ੍ਹਾਂ ਦੇ ਸਹਿਯੋਗ ਜਿਹੜਾ ਰਹਿੰਦਾ?
ਉੱਥੇ ਜੀ ਅਸੀਂ ਅਕਸਰ ਹੀ ਮਿਲਦੇ ਰਹਿੰਦੇ ਹਾਂ, ਕੋਈ ਨਾ ਕੋਈ ਮੈਂਬਰ ਆਫ ਪਾਰਲੀਮੈਂਟ ਸਾਹਿਬਾਨ ਜਾਂ ਹੋਰ ਮਿਨਿਸਟਰੀ ਜਿਹੜੀ ਮਿਲਦੀ ਰਹਿੰਦੇ ਆ, ਕੋਈ ਮੇਅਰ ਸਾਹਿਬ ਹੋ ਗਏ ਜਾਂ ਕੌਂਸਲਰ, ਕਾਫੀ ਸਾਰੇ ਮੇਰੇ ਫਰੈਂਡ ਨੇ ਉੱਥੇ, ਮੇਅਰ ਸਾਹਿਬ ਨੇ ਫਰੈਂਡਸ, ਐਮਪੀ ਸਾਹਿਬ ਨੇ ਕਾਫੀ ਸਾਰੇ, ਉਹਨਾਂ ਮੇਰੇ ਸੰਪਰਕ 'ਚ ਰਹਿੰਦੇ ਨੇ।
ਤੇ ਇੱਥੇ ਤਾਂ ਤੁਹਾਨੂੰ ਪਤਾ ਆਪਣੇ ਪੰਜਾਬ 'ਚ ਕਹਿਣਾ ਨਹੀਂ ਚਾਹੀਦਾ, ਅਸੀਂ ਇਸ ਮਿੱਟੀ 'ਚ ਹੀ ਜਨਮੇ ਆ, ਪਰ ਸਾਰੀ ਦੁਨੀਆ ਹੀ ਜਾਣਦੇ ਵੀ ਇੱਕ ਕੌਂਸਲਰ ਨੂੰ ਵੀ ਮਿਲਣਾ ਹੋਵੇ ਤੇ ਕਿੰਨੀ ਕੁ ਮੁਸ਼ੱਕਤ ਕਰਨੀ ਪੈਂਦੀ ਹੈ।
ਹੂੰ
ਐਮ ਐਲ ਏ, ਐਮ ਪੀ ਦਾ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਕੀ ਹੈ।
ਹੂੰ
ਤੇ ਇਹ ਜਿਹੜਾ ਡਿਫਰੈਂਸ ਜਦੋਂ ਹੋਣਾ ਨਹੀਂ ਚਾਹੀਦਾ। ਦੂਜੀ ਗੱਲ ਦੇਖੋ, ਇੱਥੇ ਆਮ ਬੰਦਾ ਵੀ ਹੈ ਨਾ, ਛੋਟਾ ਜਿਹਾ ਮਹੱਲੇ ਦਾ ਪ੍ਰਧਾਨ ਵੀ ਹੋਵੇ, ਉਹ ਵੀ ਦਸ ਪੰਦਰਾਂ ਐਵੇਂ ਸਪਾਟੇ ਜਿਹੇ ਲਈ ਇੱਧਰ ਉੱਧਰ ਲਈ ਫਿਰਦੇ ਹੁੰਦੇ ਵੀ ਲਓ ਜੀ ਆ ਇੱਧਰ ਚਾਰ ਬੋਡੀਗਾਰਡ, ਇੱਧਰ ਚਾਰ ਇੱਧਰ। ਉਹਨਾਂ ਨੂੰ ਪਤਾ ਨਹੀਂ ਕੋਈ ਡਰ ਹੁੰਦਾ।
ਹੂੰ
ਉੱਥੇ ਤਾਂ ਪ੍ਰਾਈਮ ਮਿਨਿਸਟਰ, ਵੱਡੇ ਵੱਡੇ ਐਮਪੀ ਵੀ ਵੈਸੇ ਤੁਰੇ ਫਿਰਦੇ। ਇਹਦਾ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਉੱਥੋਂ ਦੇ ਲੋਕ ਕਰਪਟ ਘੱਟ ਹੁੰਦੇ ਆ। ਹੋ ਸਕਦਾ ਕੋਈ ਕੋਈ ਥੋੜਾ ਬਹੁਤ ਕੋਈ ਇੱਕੀ ਦੁੱਕੀ ਹੋਵੇ, ਲੇਕਿਨ ਇੱਥੇ ਪਤਾ ਨਹੀਂ ਡਰ ਕਾਹਦਾ ਇਹਨਾਂ ਨੂੰ ਇੰਨਾ ਜ਼ਿਆਦਾ, ਕਿਉਂ ਪੁਲਿਸ ਤਾਮ ਝਾਮ ਕਿਉਂ ਰਹਿੰਦਾ।
ਹੂੰ ਹੂੰ ਹੂੰ
ਹੁਣ ਇੱਥੇ ਦੀਆਂ ਸਰਕਾਰਾਂ ਵੀ ਬਣਦੀਆਂ, ਪਹਿਲਾਂ ਕਹਿੰਦੇ ਅਸੀਂ ਜੀ ਆਮ ਜਿਹੇ ਬੰਦੇ ਆ, ਤੇ ਜਦੋਂ ਬਣ ਜਾਂਦੇ ਆ ਤੇ ਫਿਰ ਹੂਟਰ ਵੱਜ ਵੱਜ ਕੇ ਜਾਂਦੀਆਂ ਚਾਲੀ ਚਾਲੀ ਗੱਡੀਆਂ ਅੱਗੇ ਤੇ ਚਾਲੀ ਪਿੱਛੇ।
ਹੂੰ ਹੂੰ
ਇਹ ਚੀਜ਼ਾਂ ਦਾ ਡਿਫਰੈਂਸ ਜਿਹੜਾ ਹੈਗਾ ਨਾ ਉਹਨਾਂ ਚੀਜ਼ਾਂ, ਉੱਥੇ ਤਾਂ ਪ੍ਰਾਈਮ ਮਿਨਿਸਟਰ ਆ, ਮੈਂ ਆਸਟ੍ਰੇਲੀਆ 'ਚ ਸੀਗਾ, ਪ੍ਰਾਈਮ ਮਿਨਿਸਟਰ ਹੁੰਦਾ, ਸਿਰਫ ਸਿੰਗਲ ਗੱਡੀ ਆਈ, ਉੱਥੇ ਵੀ ਮੈਂ ਮਿਲ ਕੇ ਆਇਆ ਪ੍ਰਾਈਮ ਮਿਨਿਸਟਰ ਸਾਹਿਬ ਨੂੰ।
ਹੂੰ ਹੂੰ ਹੂੰ
ਸਿੰਗਲ ਗੱਡੀ 'ਚੋਂ ਪ੍ਰਾਈਮ ਮਿਨਿਸਟਰ ਉਤਰਦਾ, ਉਹਦੇ ਨਾਲ ਦੋ ਗਾਰਡ ਹੁੰਦੇ, ਟੋਟਲ ਪੰਜ ਜਣਿਆਂ ਦੀ ਟੀਮ ਹੁੰਦੀ ਹੈ ਉੱਥੇ, ਦੋ ਪਹਿਲਾਂ ਹੀ ਪਹੁੰਚੇ ਹੁੰਦੇ ਤੇ ਆਮ ਸੰਗਤ ਦੇ ਨਾਲ ਲੋਕਾਂ ਨਾਲ ਮਿਲਦੇ ਆ।
ਹੂੰ ਹੂੰ ਹੂੰ।
ਇਹ ਡਿਫਰੈਂਸ ਹੈਗਾ।
ਕੀ ਲੱਗਦਾ ਹੈ ਕਿ ਇਹ ਡਿਫਰੈਂਸ ਖਤਮ ਹੋ ਪਾਏਗਾ? ਤੁਹਾਨੂੰ ਲੱਗਦਾ ਹੈ ਸਮਾਂ ਸਮਾਂ ਆ ਕੇ?
ਇਹਦੇ ਦੇ ਲਈ ਵੀ ਪਾਰਲੀਮੈਂਟ 'ਚ ਵੱਡੇ ਲੰਮੇ ਚੌੜੇ ਸੈਸ਼ਨ ਚੱਲਣੇ ਪੈਣਗੇ, ਫੇਰ ਹੀ ਇਹ ਚੀਜ਼ਾਂ ਦੇ ਮਸਲੇ ਹੱਲ ਹੋਣਗੇ, ਮੈਂ ਨਹੀਂ ਕੁਝ ਕਰ ਸਕਦਾ।
ਗੁਰਪ੍ਰੀਤ ਜੀ, ਜੇਕਰ ਤੁਹਾਡੀ ਕਲਾ ਦੀ ਗੱਲ ਕੀਤੀ ਜਾਵੇ ਤਾਂ ਵਿਲੱਖਣ ਸ਼ੁਰੂਆਤ ਤੁਸੀਂ ਕੀਤੀ ਔਰ ਬਹੁਤ ਸਾਰੇ ਜਿਹੜੇ ਮਾਡਲਸ ਨੇ ਤੁਸੀਂ ਤਿਆਰ ਕੀਤੇ, ਬਹੁਤ ਸਾਰੇ ਜਿਹੜੇ ਰਿਕਾਰਡਸ ਨੇ ਤੁਹਾਡੇ ਨਾਮ ਤੇ ਨੇ। ਕੀ ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਦਿਮਾਗ 'ਚ ਸੀ ਔਰ ਇਹ ਸੋਚ ਕਿੱਥੋਂ ਸ਼ੁਰੂ ਹੋਈ ਔਰ ਕਿੱਥੇ ਤੱਕ ਜਿਹੜੀ ਆ ਉਹ ਖਤਮ ਹੁੰਦੀ ਹੋਈ ਨਜ਼ਰ ਆਏਗੀ? ਸੋਚਾਂਗੇ ਕਿ ਆਹ ਚੀਜ਼ ਜਿਹੜੀ ਆ ਉਹ ਪੂਰੀ ਹੋ ਗਈ ਹੈ ਤੇ ਅੱਜ ਮੇਰਾ ਜਿਹੜਾ ਜੀਵਨ ਜਿਹੜਾ ਉਹ ਸਫਲਾ ਹੋ ਗਿਆ।
ਦੇਖੋ, ਇਹ ਕਲਾ ਰੂਪੀ ਜੋਤ ਮੈਨੂੰ ਲੱਗਦਾ ਵੀ ਅੱਜ ਤੋਂ ਚੌਵੀ ਸਾਲ ਪਹਿਲਾਂ ਗੁਰੂ ਸਾਹਿਬ ਨੇ ਮੈਨੂੰ ਸੁਮੱਤ ਸੋਝੀ ਬਖਸ਼ਿਸ਼ ਕੀਤੀ। ਮੈਂ ਇਸ ਕਲਾ ਨਾਲ ਜੁੜਿਆ ਤੇ ਇੱਕ ਜਨੂੰਨ ਦੇ ਨਾਲ ਮੈਂ ਆਪਣੇ ਕੱਚੇ ਘਰ ਤੋਂ, ਜਿੱਥੇ ਅਸੀਂ ਪਹਿਲਾਂ ਰਹਿੰਦੇ, ਉੱਥੋਂ ਸ਼ੁਰੂਆਤ ਕੀਤੀ ਤੇ ਦੁਨੀਆ ਦੇ ਸੱਤ ਅਜੂਬਿਆਂ ਦੇ ਮਾਡਲ ਬਣਾਏ। ਹੌਲੀ ਹੌਲੀ ਮਹਾਰਾਜ ਨੇ ਸੋਝੀ ਬਖਸ਼ਿਸ਼ ਕੀਤੀ ਕਿ ਆਪਣੀ ਕਲਾ ਰਾਹੀਂ ਸਿੱਖ ਪੰਥ ਦਾ, ਪੰਜਾਬੀਆਂ ਦਾ ਕੋਈ ਆਪਾਂ ਕਲਾ ਦੇ ਵਿੱਚ ਯੋਗਦਾਨ ਪਾਈਏ, ਸਿੱਖ ਪੰਥ ਲਈ ਵੀ ਕੁਛ ਕੀਤਾ ਜਾਵੇ। ਤੇ ਮੈਂ ਦਸਾਂ ਪਾਤਸ਼ਾਹੀਆਂ ਦੇ ਜਨਮ ਸਥਾਨਾਂ ਦੇ ਮਾਡਲ ਬਣਾਏ, ਪਾਕਿਸਤਾਨ ਦੇ ਪੰਜਾ ਸਾਹਿਬ, ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਚੂਨਾ ਮੰਡੀ ਲਾਹੌਰ, ਬਹੁਤ ਸਾਰੇ ਮਾਡਲ ਬਣਾਏ। ਫਿਰ ਜੂਨ ਉੱਨੀ ਸੌ ਚੁਰਾਸੀ ਦਾ ਘੱਲੂਘਾਰੇ ਵਾਲਾ ਮਾਡਲ, ਬਹੁਤ ਸਾਰੇ ਮਾਡਲ, ਸੈਂਕੜੇ ਮਾਡਲ ਬਣਾਏ। ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ, ਹੁਣ ਵੱਖ-ਵੱਖ ਮੁਲਕਾਂ ਦੇ ਵਿੱਚ ਤਕਰੀਬਨ ਦਸ ਪੰਦਰਾਂ ਮੁਲਕਾਂ 'ਚ ਆਪਣੇ ਬਣਾਏ ਜਿਹੜੇ ਮਾਡਲ ਹੈਗੇ ਆ, ਉੱਥੋਂ ਦੇ ਅਜਾਇਬ ਘਰਾਂ 'ਚ, ਆਰਟ ਗੈਲਰੀਆਂ 'ਚ ਸੁਸ਼ੋਭਿਤ ਨੇ। ਤੇ ਹੁਣ ਇੱਕ ਜੋ ਡ੍ਰੀਮ ਮੇਰੇ ਪ੍ਰੋਜੈਕਟ ਬੜੀ ਜਲਦੀ ਹੋਰ ਦੋ ਚਾਰ ਕੰਟਰੀਆਂ ਸ਼ੁਰੂ ਹੋਣ ਜਾ ਰਹੇ ਹੈ, ਜਿੱਥੇ ਕਿ ਮਿਊਜ਼ੀਅਮ ਨਵੇਂ ਅਸੀਂ ਤਿਆਰ ਕਰਨ ਜਾ ਰਹੇ ਹਾਂ। ਹੋ ਸਕਦਾ ਉਹ ਕੈਨੇਡਾ ਹੋਵੇ, ਆਸਟ੍ਰੇਲੀਆ ਹੋਵੇ ਜਾਂ ਹੋਰ ਕੋਈ ਮੁਲਕ ਹੋ ਸਕਦਾ, ਉਹ ਸਰਪ੍ਰਾਈਜ਼ ਰੱਖੀਏ ਆਪਾਂ।
ਤੇ ਬੜੀ ਜਲਦੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਇਹ ਮੇਰੇ ਡ੍ਰੀਮ ਹੈ ਲਾਈਫ ਦੇ। ਇੱਕ ਕਲਾਕਾਰ ਲਈ ਸਭ ਤੋਂ ਵੱਡਾ ਸੁਪਨਾ ਇਹ ਹੁੰਦਾ ਕਿ ਉਹਦੀ ਬਣਾਈ ਹੋਈ ਕਲਾਕਾਰ ਕਲਾਕਾਰੀ ਜਿਹੜੀ ਹੈਗੀ ਹੈ, ਪੂਰੀ ਦੁਨੀਆ ਦੇ ਵਿੱਚ ਉਹਦੀ ਸ਼ਲਾਘਾ ਹੋਵੇ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦੇਖੋ ਕਿੱਡਾ ਵਧੀਆ ਕਾਰਜ ਕੀਤਾ ਕਿ ਮੈਂ ਕੌਮ ਦੀ ਸੇਵਾ ਵੀ ਕਰ ਪਾਇਆ, ਮਹਾਰਾਜ ਨੇ ਹੱਥਾਂ 'ਚ ਉਹ ਬਰਕਤ ਦਿੱਤੀ ਤੇ ਨਾਲ ਨਾਲ ਉਸ ਕਲਾ ਨੂੰ ਵੀ ਸਾਰੇ ਜਾਣਦੇ ਨੇ ਤੇ ਇਸ ਦਸਤਾਰ ਨੂੰ ਵੱਡੇ ਵੱਡੇ ਅੰਗਰੇਜ਼ ਵੀ ਸਲਾਮਾਂ ਕਰਦੇ ਨੇ।
ਮੇਰਾ ਲਾਸਟ ਸਵਾਲ ਹੈ, ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਤੁਹਾਡਾ ਸਨਮਾਨ ਕੀਤਾ ਗਿਆ ਜਸਟਿਨ ਟਰੂਡੋ ਵੱਲੋਂ ਜਾਂ ਆਸਟ੍ਰੇਲੀਅਨ ਜਿਹੜਾ ਪਾਰਲੀਮੈਂਟ ਦੇ ਵਿੱਚ, ਕੀ ਲੱਗਦਾ ਕਿ ਕੁਛ ਨਾ ਕੁਛ ਜਿਹੜਾ ਸਰਕਾਰਾਂ ਦੇ ਵਿੱਚ ਡਿਫਰੈਂਸ ਨੇ, ਖਾਸ ਤੌਰ ਤੇ ਦਸਤਾਰ ਨੂੰ ਲੈ ਕੇ, ਉਹ ਦੂਰ ਹੁੰਦਾ ਹੋਇਆ ਨਜ਼ਰ ਆਵੇਗਾ?
ਦੇਖੋ ਜੀ, ਦਸਤਾਰ ਦਾ ਜਿਹੜਾ ਸਤਿਕਾਰ ਹੈ ਨਾ, ਪਹਿਲੀ ਗੱਲ ਤਾਂ ਜੇ ਸਾਡੀਆਂ ਕੁਰਬਾਨੀਆਂ ਵੱਲ ਜਾਈਏ ਭਾਰਤ ਸਰਕਾਰ, ਤਾਂ ਦਸਤਾਰ ਨੂੰ ਤਾਂ ਹਰ ਥਾਂ ਤੇ ਪਹਿਲ ਦੇ ਥਾਂ ਤੇ ਰੱਖਣਾ ਚਾਹੀਦਾ ਇਹਨਾਂ ਨੂੰ, ਕਿਉਂਕਿ ਦਸਤਾਰ ਅੱਜ ਨਾ ਹੁੰਦੀ ਤੇ ਸ਼ਾਇਦ ਅੱਜ ਭਾਰਤ ਦੇਸ਼ ਦਾ ਨਾਮ ਹੀ ਨਾ ਭਾਰਤ ਹੁੰਦਾ।
ਜੀ। ਹੂੰ
ਜੇ ਦਸਤਾਰ ਨਾ ਹੁੰਦੀ ਤੇ ਕਹਿੰਦੇ ਨਾ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ ਕੀ, ਉਹ ਗੱਲ ਹੋਣੀ ਸੀ।
ਹੂੰ
ਦਸਤਾਰ ਨਾ ਹੁੰਦੀ ਤੇ ਦਸਤਾਰ ਨੇ ਇੱਜ਼ਤਾਂ ਦੀ, ਪੱਤਾਂ ਦੀ ਰਾਖੀ ਕੀਤੀ ਹੈ। ਤੇ ਦਸਤਾਰ ਦੇ ਸਤਿਕਾਰ ਕਰਨਾ, ਕਈ ਲੋਕ ਨਫ਼ਰਤ ਕਰਦੇ ਦਸਤਾਰਾਂ ਤੋਂ। ਜਦੋਂ ਤਾਂ ਇਹ ਲੰਗਰ ਲਾਉਂਦੇ ਉਦੋਂ ਵਧੀਆ ਲੱਗਦੇ, ਜਦੋਂ ਹੜ੍ਹਾਂ ਦੇ ਵਿੱਚ ਜਾ ਕੇ ਅੱਗੇ ਜਾ ਕੇ ਘਰਾਂ ਚੋਂ ਕੱਢ ਕੇ ਲਿਆਉਂਦੇ ਲੋਕਾਂ ਨੂੰ ਪਾਣੀ 'ਚ ਡੁੱਬਿਆਂ ਨੂੰ, ਉਦੋਂ ਵਧੀਆ ਲੱਗਦੇ ਆ। ਜਦੋਂ ਹੱਕ ਦੀ ਗੱਲ ਕਰਦੇ ਤੇ ਲੋਕ ਇਹਨਾਂ ਤੋਂ ਨਫ਼ਰਤ ਕਰਦੇ, ਫਿਰ ਕਹਿੰਦੇ ਇਹ ਇਹ ਦੇਸ਼ਵਾਦੀ ਨੀਗੇ, ਇਹ ਵੱਖਵਾਦੀ ਨੇ, ਇਹ ਆਤੰਕਵਾਦੀ ਨੇ, ਫਲਾਨਾ ਢਿਮਕੜਾ, ਉਹਨਾਂ ਨੂੰ ਸੌ ਤਰ੍ਹਾਂ ਦੀਆਂ ਲਾਹਨਤਾਂ ਪਾਉਂਦੇ ਨੇ। ਪਰ ਅੱਜ ਸਿੱਖ ਕੌਮ ਅੱਜ ਵੀ ਉਹ ਇਨਸਾਨ ਹੁੰਦੇ ਨੇ, ਫਿਰ ਵੀ ਸ਼ਾਮ ਨੂੰ ਕਹਿ ਕੇ ਖਲੋਂਦੇ ਨੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਭਲਾ ਮੰਗਦੇ ਨੇ ਸਰਬੱਤ ਦਾ। ਇਹਨਾਂ ਦੀ ਜਿਹੜੀ ਹੈਗੀ ਨਾ ਰਿਸਪੈਕਟ, ਨਾ ਸਿਰਫ ਭਾਰਤ ਸਰਕਾਰ ਨੂੰ, ਇੱਕ ਇੱਕ ਦੁਨੀਆ ਦੇ ਵਾਸਤੇ ਇੱਕ ਇੱਕ ਇਨਸਾਨ ਨੂੰ ਕਰਨੀ ਚਾਹੀਦੀ, ਕਿਉਂਕਿ ਇਹ ਪੂਰੀ ਕਾਇਨਾਤ ਦਾ ਖਿਆਲ ਰੱਖਦੇ। ਜੇ ਅੱਜ ਅਮਰੀਕਾ, ਕੈਨੇਡਾ ਦੇ ਵਿੱਚ ਕਿਸੇ ਵੀ ਧਰਮ ਦੇ ਬੱਚੇ ਗੁਰਦੁਆਰਿਆਂ 'ਚ ਅਸੀਂ ਦੇਖਦੇ ਹਾਂ, ਉਹਨਾਂ ਨੂੰ ਭੁੱਖ ਲੱਗਦੀ ਨਾ ਤੇ ਉਹਨਾਂ ਨੂੰ ਰੋਟੀ ਕੋਈ ਮੰਦਰ, ਮਸਜਿਦ ਜਾਂ ਚਰਚ ਨਹੀਂ ਦਿੰਦੇ।
ਹੂੰ।
ਇਹ ਪ੍ਰਤੱਖ ਹੈ, ਕਿਸੇ ਨੂੰ ਪੁੱਛ ਲਿਓ, ਉਹਨਾਂ ਨੂੰ ਗੁਰਦੁਆਰਾ, ਗੁਰੂ ਦਾ ਘਰ, ਗੁਰੂ ਨਾਨਕ ਦਾ ਲੰਗਰ ਦਿੰਦੇ ਰੋਟੀ।
ਕੀ ਲੱਗਦਾ ਕਿ ਜਿਹੜਾ ਕਿਰਪਾਨ ਦਾ ਇਸ਼ੂ ਰਹਿੰਦਾ ਰਿਹਾ ਹਮੇਸ਼ਾ ਹੀ, ਜਸਟਿਨ ਟਰੂਡੋ ਹੋਣਾ ਉਹਨਾਂ ਦੇ ਦਿਮਾਗ 'ਚ ਵੀ ਆਇਆ, ਕਿਉਂਕਿ ਤੁਸੀਂ ਦ- ਕਿਰਪਾਨ ਪਾ ਕੇ ਵੀ ਗਏ ਹੋਗੇ, ਅੰਮ੍ਰਿਤਧਾਰੀ ਹੋ, ਕੀ ਲੱਗਦਾ ਕਿ ਕੁਛ ਨਾ ਕੁਛ ਉਸ ਲਈ ਵੀ ਸੌਫਟ ਕੋਰਨਰ ਨਿਕਲੇ?
ਦੇਖੋ ਜੀ, ਮੇਰਾ ਬੇਟਾ ਉੱਥੇ ਸਾਬਤ ਸੂਰਤ ਸਿੱਖ ਹੈ, ਗੁਰੂ ਕਾ ਸਿੱਖ ਹੈ ਤੇ ਪੀਲ ਡਿਸਟ੍ਰਿਕਟ ਬੋਰਡ ਦੇ ਵਿੱਚ ਅੰਮ੍ਰਿਤਪਾਲ ਸਿੰਘ ਉਹਦਾ ਨਾਮ ਹੈ, ਇਲੈਕਸ਼ਨਾਂ ਦੇ ਵਿੱਚ ਖਲੋਤਾ ਤੇ ਵਧੀਆ ਦਸਤਾਰਧਾਰੀ ਹੈ, ਸੋਹਣੀ ਸ਼੍ਰੀ ਸਾਹਿਬ ਉੱਤੋਂ ਦੀ ਪਾ ਕੇ ਜਾਂਦਾ ਸਕੂਲ ਦੇ ਵਿੱਚ। ਰਾਈਟਸ ਹੈ ਸਾਨੂੰ, ਜਦ ਕਿ ਇੱਥੇ ਕਈ ਵਾਰੀ ਦਿੱਲੀ ਤੇ ਸੁਣੀਦਾ ਰੇਲਵੇ ਸਟੇਸ਼ਨਾਂ ਤੇ ਵੀ ਰੋਕ ਲੈਂਦੇ ਆ। ਉੱਥੇ ਅਸੀਂ ਪਾਰਲੀਮੈਂਟ ਦੇ ਵਿੱਚ ਗਾਤਰੇ ਪਾ ਕੇ ਗਏ ਆ, ਸ੍ਰੀ ਸਾਹਿਬ ਪਾ ਕੇ ਗਏ ਆ। ਇਹ ਰਾਈਟਸ ਹੈ ਨਾ। ਜਿਹੜੇ ਜਿਹੜੀ ਕੌਮ ਸਿਰ ਦੇਣ ਦੇ ਵਿੱਚ ਅੱਗੇ ਹੈ, ਬਾਰਡਰਾਂ ਦੇ ਵਿੱਚ, ਦੇਸ਼ ਦੇ ਵਿੱਚ ਕਿਤੇ ਵੀ ਕੋਈ ਭੀੜ ਪੈਂਦੀ ਹੈ, ਕੋਈ ਮਦਦ ਕਰਨੀ ਤਾਂ ਵੀ ਅੱਗੇ ਹੈ, ਤੇ ਰਾਈਟਸ ਵੇਲੇ ਪਿੱਛੇ ਹੈ। ਤੇ ਇਹ ਤਾਂ ਵਿਤਕਰਾ ਹੋ ਗਿਆ ਨਾ, ਵਿਤਕਰਾ ਕਰਨਾ ਨਹੀਂ ਚਾਹੀਦਾ। ਪਤਾ ਨਹੀਂ ਕਿਉਂ ਸਿੱਖਾਂ ਦੀਆਂ ਦਸਤਾਰਾਂ ਚੁੱਭਦੀਆਂ ਕਈਆਂ ਨੂੰ, ਇਹ ਚੁੱਭਣੀਆਂ ਨਹੀਂ ਚਾਹੀਦੀਆਂ।
ਬਿਲਕੁਲ, ਜਿਹੜੀਆਂ ਦਸਤਾਰਾਂ ਚੁੱਭਣੀਆਂ ਨਹੀਂ ਚਾਹੀਦੀਆਂ, ਲੇਕਿਨ ਕਿਤੇ ਨਾ ਕਿਤੇ ਗੁਰਪ੍ਰੀਤ ਸਿੰਘ ਪੇਪਰ artist ਵੱਲੋਂ ਪੰਜਾਬ ਦਾ ਅਤੇ ਭਾਰਤ ਦਾ ਨਾਮ ਜ਼ਰੂਰ ਰੋਸ਼ਨ ਕੀਤਾ ਗਿਆ, ਜਦੋਂ Justin Trudeau ਹੋਣਾ ਵੱਲੋਂ ਇਹਨਾਂ ਨੂੰ ਜਿਹੜਾ ਸੀਗਾ ਪਾਰਲੀਮੈਂਟ 'ਚ ਸੱਦਿਆ ਗਿਆ ਤੇ ਨਾਲ ਹੀ ਆਸਟ੍ਰੇਲੀਆ ਦੇ ਵਿੱਚ ਜਿਹੜਾ ਸੀਗਾ ਉਹ ਇਹ ਪਹੁੰਚਦੇ ਨੇ, ਤਾਂ ਦਸਤਾਰ ਦੀ ਅਲੱਗ ਹੀ ਪਹਿਚਾਣ ਜਿਹੜੀ ਆ ਉਹ ਨਜ਼ਰ ਆਉਂਦੀ ਹੋਈ ਨਜ਼ਰ ਆਈ। ਲੇਕਿਨ ਕਿਤੇ ਨਾ ਕਿਤੇ ਭਾਰਤ ਦੇਸ਼ ਦੇ ਵਿੱਚ ਸ਼ਾਇਦ ਸਾਡੇ ਹੀਰਿਆਂ ਨੂੰ ਪਛਾਣਨ ਦੀ ਜਿਹੜੀ ਹੈ ਉਹ ਕਮੀ ਜਿਹੜਾ ਜ਼ਰੂਰ ਨਜ਼ਰ ਆ ਰਹੀ ਹੈ, ਤੇ ਖਾਸ ਤੌਰ ਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਬੜਾ ਲੰਮਾ ਚਿਰ ਜਿਹੜਾ ਸੀਗਾ ਗੁਰਪ੍ਰੀਤ ਸਿੰਘ ਪੇਪਰ artist ਵੱਲੋਂ ਜਿਹੜਾ ਸੀਗਾ ਆਪਣਾ ਕਲਾ ਜਿਹੜੀ ਸੀਗੀ ਉਹ ਵਿਖਾਈ ਗਈ ਔਰ ਨਾਲ ਹੀ ਇਹਨਾਂ ਵੱਲੋਂ ਬਹੁਤ ਸਾਰੇ ਮਾਡਲ ਜਿਹੜੇ ਸੀ ਉਹ ਵੀ ਤਿਆਰ ਕੀਤੇ ਗਏ। ਲੇਕਿਨ ਸ਼ਾਇਦ ਜੋ ਵਿਦੇਸ਼ ਵਿੱਚ ਬੈਠੇ ਹੋਏ ਲੋਕ ਨੇ ਉਹ ਇਹਨਾਂ ਦਾ ਹੁਨਰ ਜਿਹੜਾ ਹੈ ਉਹ ਜਾਣਦੇ ਹੋਏ ਨਜ਼ਰ ਆਏ ਤੇ ਉਹਨਾਂ ਵੱਲੋਂ ਜਿਹੜਾ ਹੈ ਮਾਨ ਸਨਮਾਨ ਜਿਹੜਾ ਹੈ ਉਹ ਗੁਰਪ੍ਰੀਤ ਸਿੰਘ ਪੇਪਰ artist ਦਾ ਕਰਦੇ ਹੋਏ ਨਜ਼ਰ ਆਏ। ਲੇਕਿਨ ਕਿਤੇ ਨਾ ਕਿਤੇ ਮਲਾਲ ਵੀ ਹੈ ਕਿ ਭਾਰਤ ਦੇਸ਼ ਵਿੱਚ ਜਿਸ ਵਿੱਚ ਜੰਮਪਲ ਕੀਤਾ ਹੈ ਉੱਥੇ ਨਹੀਂ ਮਿਲ ਪਾਇਆ। ਹੁਣ ਵੇਖਣਾ ਹੋਵੇਗਾ ਕਿ ਗੁਰਪ੍ਰੀਤ ਸਿੰਘ ਪੇਪਰ artist ਕੁਝ ਸਮਾਂ ਇੱਥੇ ਰਹਿਣਗੇ, ਕਿ ਹਜੇ ਵੀ ਸਰਕਾਰਾਂ ਉਹ ਆਪਣਾ ਜਿਹੜਾ ਹੈ ਕਲੰਕ ਜਿਹੜਾ ਧੋਂਦੇ ਹੋਏ ਨਜ਼ਰ ਆ ਸਕਦੇ ਨੇ, ਜਾਂ ਫਿਰ ਇੱਕ ਵਾਰ ਤੋਂ ਉਹਨਾਂ ਵੱਲੋਂ ਗਲਤੀ ਜਿਹੜੀ ਆ ਉਹ ਕੀਤੀ ਜਾ ਸਕਦੀ ਹੈ ਕਿ ਇਹਨਾਂ ਨੂੰ ਸਨਮਾਨ ਜਿਹੜਾ ਉਹ ਨਹੀਂ ਕੀਤਾ ਜਾਵੇ। ਲੇਕਿਨ ਕਿਤੇ ਨਾ ਕਿਤੇ ਗੁਰਪ੍ਰੀਤ ਸਿੰਘ ਪੇਪਰ artist ਵੱਲੋਂ ਪੱਗ ਦੀ ਜਿਹੜੀ ਸ਼ਾਨ ਜ਼ਰੂਰ ਹੈ ਉਹ ਪੂਰੇ ਦੇਸ਼ ਵਿੱਚ ਜ਼ਰੂਰ ਵਧਾਈ ਹੈ। ਕੈਮਰਾਮੈਨ ਵੰਸ਼ ਗੁਰਪ੍ਰੀਤ ਸਿੰਘ, babushahi, Amritsar Sahib.